ਹਾਲ ਹੀ ਵਿੱਚ ਹੋਏ ਇਲੈਕਸ਼ਨਾਂ ਤੋਂ ਬਾਅਦ ਅੱਜ Rahul Gandhi ਮੀਡੀਆ ਸਾਹਮਣੇ ਆਏ ਤੇ ਮੀਡੀਆ ਸਾਹਮਣੇ ਆ ਕੇ ਉਹਨਾਂ ਨੇ ਕੁਝ ਗੱਲਾਂ ਦਾ ਜਵਾਬ ਵੀ ਦਿੱਤਾ ਤੇ ਜਿਸ ਵਿੱਚ ਉਹਨਾਂ ਨੇ Sidhu Moose Wala ਦੇ 295 ਗਾਣੇ ਦਾ ਉਦਾਹਰਨ ਦਿੱਤਾ, ਜਿਸ ਵਿੱਚ ਮੀਡੀਆ ਪੁੱਛ ਰਿਹਾ ਸੀ ਕਿ ਕਿੰਨੀਆਂ ਸੀਟਾਂ ਆ ਰਹੀਆਂ, ਤਾਂ ਉਹਨਾਂ ਨੇ ਕਿਹਾ ਕਿ Sidhu Moose Wala ਦਾ ਤੁਸੀਂ 295 ਗਾਣਾ ਸੁਣਿਆ ਹੈ, ਇਹ ਕਹਿ ਕੇ ਉਹ ਅੱਗੇ ਚੱਲ ਗਏ। ਤੇ ਇਹ ਦੇਖੋ ਕਿਵੇਂ ਮੀਡੀਆ ਉਹਨਾਂ ਨੂੰ ਘੇਰ ਕੇ ਕਈ ਸਵਾਲ ਪੁੱਛ ਰਿਹਾ ਸੀ। ਆਓ ਤੁਸੀਂ ਵੀ ਦੇਖੋ Rahul Gandhi ਦੀ ਉਹ ਵੀਡੀਓ।
Modi poll, Modi poll. इसका नाम Exit Poll नहीं है ब्रदर, इसका नाम Exit Poll नहीं है, इसका नाम मोदी मीडिया पोल है। ये मोदी जी का पोल है, फैंटेसी पोल है उनका।
सर, कितनी सीटें आ रही हैं आपके हिसाब से?
सरकार बन रही है सर। Sidhu Moose Wala का सॉन्ग सुना आपने? 295, 295।
ਮੀਡੀਆ ਕਈ ਬਣ ਬੈਠੇ ਅੱਜ ਦੇ ਗਵਾਰ, ਕੋ ਝੂਠ ਬੋਲਦੇ ਆ ਉਹ ਵੀ ਵਾਰ-ਵਾਰ। ਤੂੰ ਦੱਬ ਗਿਆ ਦੁਨੀਆ ਨੇ ਵਹਿਮ ਪਾਲਿਆ, ਉੱਠ ਪੁੱਤ ਝੋਟਿਆ ਓਏ ਮੂਸੇ ਵਾਲਿਆ।